ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਕਾਲੇ ਚਨਿਆਂ ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਚਟਪਟੀ ਤੇ ਮਸਾਲੇਦਾਰ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਸ ਸਬਜ਼ੀ ਦੇ ਨਾਲ ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀ ਖਾ ਜਾਓਗੇ, ਇੰਨੀ ਚਟਪਟੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਕਾਲੇ ਚਨਿਆਂ ਦੀ ਸੁੱਕੀ ਸਬਜ਼ੀ ਬਣਾਉਣ ਦੇ ਲਈ ਅਸੀਂ ਇੱਥੇ ਇੱਕ ਕੌਲੀ ਚਨਿਆਂ ਨੂੰ ਉਬਾਲ ਕੇ ਲਿਆ ਹੈ। ਚਨਿਆਂ ਨੂੰ ਅਸੀਂ ਇਸ ਤਰ੍ਹਾਂ ਉਬਾਲਣਾ ਹੈ ਕਿ ਜਦੋਂ ਅਸੀਂ ਇਹਨਾਂ ਨੂੰ ਦੱਬੀਏ ਤਾਂ ਇਹ ਬਿਲਕੁਲ ਪੀਸ ਹੋ ਜਾਣ। ਹੁਣ ਅਸੀਂ ਆਪਣੀ ਸਬਜ਼ੀ ਬਣਾਉਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਈ ਰੱਖ ਦੇਵਾਂਗੇ। ਕੜਾਈ ਦੇ ਵਿੱਚ ਅਸੀਂ 3 ਚਮਚ ਸਰ੍ਹੋਂ ਤੇਲ ਪਾ ਲਵਾਂਗੇ। ਸੁੱਕੀ ਸਬਜ਼ੀ ਸਰ੍ਹੋਂ ਦੇ ਤੇਲ ਵਿੱਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇਲ ਨੂੰ ਅਸੀਂ ਇੱਥੇ ਚੰਗੀ ਤਰ੍ਹਾਂ ਨਾਲ ਗਰਮ ਕਰਨ ਤੋਂ ਬਾਅਦ 1 ਚਮਚ ਸਾਬਤ ਜੀਰਾ ਪਾ ਲਵਾਂਗੇ। ਇੱਕ ਅਸੀਂ ਇੱਥੇ ਤੇਜ ਪੱਤਾ ਪਾ ਲਵਾਂਗੇ। 1 ਚਮਚ ਕੁੱਟਿਆ ਹੋਇਆ ਲਸਣ ਅਦਰਕ ਪਾ ਲਵਾਂਗੇ। ਸੁੱਕੀ ਸਬਜ਼ੀ ਵਿੱਚ ਲਸਣ ਅਦਰਕ ਦਾ ਸਵਾਦ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਅਸੀਂ ਲਸਣ ਅਦਰਕ ਨੂੰ ਹਲਕਾ ਜਿਹਾ ਭੁੰਨ ਹੋ ਜਾਣ ਤੱਕ ਪਕਾ ਲਵਾਂਗੇ। ਇੱਥੇ ਅਸੀਂ ਲਸਣ ਅਦਰਕ ਨੂੰ ਹਲਕਾ ਜਿਹਾ ਭੁੰਨ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਰੰਗ ਵੀ ਬਦਲ ਗਿਆ ਹੈ। ਹੁਣ ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਲੰਬਾ ਲੰਬਾ ਕੱਟ ਕੇ ਪਾਵਾਂਗੇ। ਪਿਆਜ਼ ਅਸੀਂ ਇੱਥੇ ਲੰਬੇ ਕੱਟ ਕੇ ਹੀ ਪਾਉਣੇ ਹਨ। ਸੁੱਕੀ ਸਬਜ਼ੀ ਵਿੱਚ ਪਿਆਜ਼ ਲੰਬੇ ਬਹੁਤ ਹੀ ਵਧੀਆ ਲੱਗਦੇ ਹਨ। ਕੜਛੀ ਦੇ ਨਾਲ ਹੁਣ ਅਸੀਂ ਪਿਆਜ਼ਾਂ ਨੂੰ ਵੀ ਮਿਕਸ ਕਰ ਲਵਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਪਿਆਜ਼ਾਂ ਨੂੰ ਹਲਕਾ ਜਿਹਾ ਲਾਲ ਹੋਣ ਤੱਕ ਪਕਾ ਲਵਾਂਗੇ ਤਾਂ ਕਿ ਇਹਨਾਂ ਵਿਚਲਾ ਕੱਚਾਪਨ ਖਤਮ ਹੋ ਜਾਵੇ। ਪਿਆਜ਼ਾਂ ਨੂੰ ਵੀ ਅਸੀਂ ਇੱਥੇ ਹਲਕਾ ਜਿਹਾ ਲਾਲ ਕਰ ਲਿਆ ਹੈ। ਹੁਣ ਅਸੀਂ ਆਪਣੀ ਇਸ ਤੜਕੇ ਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਚਮਚ ਅਸੀਂ ਇੱਥੇ ਹਲਦੀ ਪਾ ਲਵਾਂਗੇ। ਅੱਧਾ ਚਮਚ ਹੀ ਧਨੀਆ ਜੀਰਾ ਪਾਊਡਰ ਪਾਵਾਂਗੇ। 3-4 ਹਰੀਆਂ ਮਿਰਚਾਂ ਨੂੰ ਲੰਬਾ ਲੰਬਾ ਕੱਟ ਕੇ ਪਾ ਲਵਾਂਗੇ। 1 ਚਮਚ ਮੈਗੀ ਮਸਾਲਾ ਪਾਵਾਂਗੇ। ਮੈਗੀ ਮਸਾਲਾ ਪਾਉਣ ਦੇ ਨਾਲ ਸੁੱਕੀ ਸਬਜ਼ੀ ਵਿੱਚ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾ ਲਵਾਂਗੇ। ਕਸ਼ਮੀਰੀ ਲਾਲ ਮਿਰਚ ਪਾਉਣ ਦੇ ਨਾਲ ਸਬਜ਼ੀ ਦੀ ਰੰਗਤ ਬਹੁਤ ਹੀ ਵਧੀਆ ਆਉਂਦੀ ਹੈ। ਹੁਣ ਅਸੀਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ ਅਤੇ ਲਗਾਤਾਰ 30 ਸੈਕਿੰਡ ਦੇ ਲਈ ਪਕਾ ਲਵਾਂਗੇ ਤਾਂ ਕਿ ਮਸਾਲਿਆਂ ਵਿਚਲਾ ਕੱਚਾਪਨ ਖਤਮ ਹੋ ਜਾਵੇ। ਮਸਾਲਿਆਂ ਨੂੰ ਅਸੀਂ ਇੱਥੇ 30 ਸੈਕਿੰਡ ਦੇ ਲਈ ਪਕਾ ਲਿਆ ਹੈ। ਹੁਣ ਅਸੀਂ 2-3 ਟਮਾਟਰਾਂ ਨੂੰ ਲੰਬਾ ਲੰਬਾ ਕੱਟ ਕੇ ਪਾਵਾਂਗੇ। ਟਮਾਟਰਾਂ ਨੂੰ ਇਸ ਤਰ੍ਹਾਂ ਬਾਅਦ ਵਿੱਚ ਪਾਉਣ ਦੇ ਨਾਲ ਸਬਜ਼ੀ ਵਿੱਚ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਟਮਾਟਰਾਂ ਨੂੰ ਪਾਉਣ ਤੋਂ ਬਾਅਦ ਤੜਕੇ ਦੇ ਵਿੱਚ ਦੁਬਾਰਾ ਫੇਰ ਅਸੀਂ ਮਿਕਸ ਕਰ ਲਵਾਂਗੇ ਅਤੇ ਉਦੋਂ ਤੱਕ ਪਕਾ ਲਵਾਂਗੇ ਜਦ ਤੱਕ ਕਿ ਸਾਡੇ ਟਮਾਟਰ ਬਿਲਕੁਲ ਸੌਫਟ ਨਹੀਂ ਹੋ ਜਾਂਦੇ।
ਲਗਾਤਾਰ 1 ਮਿੰਟ ਪਕਾਉਣ ਤੋਂ ਬਾਅਦ ਇੱਥੇ ਟਮਾਟਰ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਸੌਫਟ ਹੋ ਗਏ ਹਨ ਅਤੇ ਸਾਡੇ ਤੜਕੇ ਦਾ ਕਲਰ ਵੀ ਬਹੁਤ ਹੀ ਵਧੀਆ ਆ ਗਿਆ ਹੈ। ਹੁਣ ਅਸੀਂ ਆਪਣੇ ਤੜਕੇ ਨੂੰ ਹੋਰ ਨਹੀਂ ਪਕਾਵਾਂਗੇ, ਨਹੀਂ ਤਾਂ ਸਾਡਾ ਤੜਕਾ ਜ਼ਿਆਦਾ ਹੀ ਲਾਲ ਹੋ ਜਾਵੇਗਾ, ਜਿਸ ਨਾਲ ਸਾਡੀ ਸਬਜ਼ੀ ਦਾ ਵਧੀਆ ਕਲਰ ਨਹੀਂ ਆਵੇਗਾ ਤੇ ਸਵਾਦ ਵੀ ਵਧੀਆ ਨਹੀਂ ਆਵੇਗਾ। ਹੁਣ ਅਸੀਂ ਉਬਾਲ ਕੇ ਰੱਖੇ ਹੋਏ ਕਾਲੇ ਚਨਿਆਂ ਨੂੰ ਵੀ ਪਾ ਦੇਵਾਂਗੇ। ਚਨਿਆਂ ਨੂੰ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਤੜਕੇ ਨੂੰ ਮਿਕਸ ਕਰ ਲਵਾਂਗੇ। ਲਗਾਤਾਰ ਹਿਲਾਉਂਦੇ ਹੋਏ ਹੁਣ ਅਸੀਂ ਆਪਣੀ ਚਨਿਆਂ ਦੀ ਇਸ ਸੁੱਕੀ ਸਬਜ਼ੀ ਨੂੰ 2 ਮਿੰਟ ਦੇ ਲਈ ਇਸੇ ਤਰ੍ਹਾਂ ਪਕਾ ਲਵਾਂਗੇ, ਤਾਂ ਕਿ ਸਾਡੇ ਸਾਰੇ ਮਸਾਲਿਆਂ ਦੀ ਕੋਟਿੰਗ ਚਨਿਆਂ ਦੇ ਉੱਪਰ ਵਧੀਆ ਤਰੀਕੇ ਨਾਲ ਹੋ ਜਾਵੇ ਅਤੇ ਸਾਰੇ ਮਸਾਲੇ ਸਾਡੇ ਚਨਿਆਂ ਦੇ ਅੰਦਰ ਤੱਕ ਚਲੇ ਜਾਣ। ਇਸ ਤਰ੍ਹਾਂ ਕਰਨ ਨਾਲ ਸਾਡੀ ਸਬਜ਼ੀ ਵਿੱਚ ਬਹੁਤ ਹੀ ਵਧੀਆ ਟੇਸਟ ਆਵੇਗਾ। ਚਨਿਆਂ ਦੀ ਸੁੱਕੀ ਸਬਜ਼ੀ ਨੂੰ ਅਸੀਂ 2 ਮਿੰਟ ਦੇ ਲਈ ਪਕਾ ਲਿਆ ਹੈ। ਇੱਥੇ ਸਾਡੀ ਚਨਿਆਂ ਦੀ ਸੁੱਕੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਹੁਣ ਅਸੀਂ ਆਪਣੀ ਤਿਆਰ ਕੀਤੀ ਹੋਈ ਚਨਿਆਂ ਦੀ ਸੁੱਕੀ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਕਾਲੇ ਚਨਿਆਂ ਦੀ ਸੁੱਕੀ ਸਬਜ਼ੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸੇ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਤੁਸੀਂ ਇਸ ਸਬਜ਼ੀ ਨੂੰ ਬੱਚਿਆਂ ਦੇ ਟਿਫਨ ਬਾਕਸ ਵਿੱਚ ਪਾ ਕੇ ਵੀ ਦੇ ਸਕਦੇ ਆ। ਬੱਚੇ ਵੀ ਬੜੇ ਖੁਸ਼ੀ-ਖੁਸ਼ੀ ਇਹ ਸਬਜ਼ੀ ਖਾਂਦੇ ਹਨ। ਇਸ ਸਬਜ਼ੀ ਨਾਲ ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀ ਜ਼ਰੂਰ ਖਾ ਜਾਓਗੇ। ਉਮੀਦ ਹੈ ਕਿ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਵੀਡੀਓ ਪਸੰਦ ਆਉਂਦੀ ਹੈ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾਵਾਂਗੇ। ਕਾਲੇ ਚਨੇ ਦੀ ਸੁੱਕੀ ਸਬਜ਼ੀ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਚਟਪਟੀ ਅਤੇ ਕਿੰਨੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਸ ਸਬਜ਼ੀ ਨੂੰ ਤੁਸੀਂ ਜਦੋਂ ਮਰਜ਼ੀ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ, ਜ਼ਿਆਦਾ ਟਾਈਮ ਦੀ ਲੋੜ ਵੀ ਨਹੀਂ ਪੈਂਦੀ ਹੈ। ਬਹੁਤ ਹੀ ਘੱਟ ਮਸਾਲੇ ਨਾਲ ਇਹ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਕਾਲੇ ਚਨਿਆਂ ਦੀ ਸੁੱਕੀ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਕਿ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।